ਸ਼ਸਤਰਾਂ ਦੇ ਦਰਸ਼ਨ ਕਰਕੇ ਵੱਡ ਭਾਗੇ ਬਣੀਏ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਹੈ ਦੋ ਧਾਰਾ ਫੌਲਾਦੀ ਖੰਡਾ, ਜਿਹਦੀ ਛੋਹ ਤੋਂ ਖਾਲਸੇ ਦਾ ਜਨਮ ਹੋਇਆ। ਜਿਹੜੇ ਲੋਕ ਕਹਿੰਦੇ ਸਨ, ਕਾਮ ਹਮਾਰਾ ਤੋਲਣ ਤੱਕੜੀ, ਨੰਗੀ ਕਰਦ ਨਾ ਕਬਹੂ ਪਕੜੀ, ਚਿੜੀ ਉੱਡੀ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਸਤਿਗੁਰਾਂ ਨੇ ਅੰਮ੍ਰਿਤ ਤਿਆਰ ਕਰ ਛਕਾ, ਉਹਨਾਂ ਵਿੱਚ ਐਸੀ ਵੀਰਤਾ ਅਣਖ ਭਰੀ ਕਿ ਚਿੜੀਓਂ ਸੇ ਮੈਂ ਬਾਜ ਕੁੜਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਜਿਸ ਦੀ ਗਵਾਹੀ ਚਮਕੌਰ ਸਾਹਿਬ ਜੀ ਦੀ ਕੱਚੀ ਗਲੀ ਭਰਦੀ ਹੈ। ਤੇਤੀ ਸਾਲ ਦੀ ਉਮਰ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗੁਰੂ ਗੋਬਿੰਦ ਰਾਏ ਦੇ ਨਾਮ ਦੇ ਨਾਲ ਪ੍ਰਸਿੱਧ ਰਹੇ। ਉਪਰੰਤ ਪੰਜਾਂ ਪਿਆਰਿਆਂ ਪਾਸੋਂ ਇਸ ਖੰਡੇ ਦੀ ਛੋਹ ਤੋਂ ਤਿਆਰ ਹੋਇਆ ਅੰਮ੍ਰਿਤ ਛਕ ਜਿਸ ਨਾਮ ਦੇ ਨਾਲ ਪ੍ਰਸਿੱਧ ਹੋਏ, ਬਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਹੀ ਹੈ ਦੋ ਧਾਰਾ ਫੌਲਾਦੀ ਖੰਡਾ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਸ਼ਸਤਰ ਦਾ ਨਾਮ ਹੈ ਕਟਾਰ, ਜੋ ਸਤਿਗੁਰਾਂ ਦੇ ਕਮਰ ਕਸੇ ਦਾ ਸ਼ਸਤਰ ਹੈ, ਜਿਸ ਦਾ ਭਾਰ ਢਾਈ ਸੇਰ ਪੱਕਾ ਹੈ। ਹੱਥੋਂ ਹੱਥ ਲੜਾਈ ਵੇਲੇ ਜਾਂ ਸ਼ੇਰ ਦਾ ਸ਼ਿਕਾਰ ਕਰਨ ਵੇਲੇ ਸਤਿਗੁਰੂ ਜੀ ਇਸ ਦੀ ਵਰਤੋਂ ਕਰਿਆ ਕਰਦੇ। ਇਹ ਦੋਨੋਂ ਸ਼ਸਤਰ ਪਾਵਨ ਸਥਾਨਾਂ ਤੇ ਸ਼ੋਭਾ ਭਰਨ, ਪਵਿੱਤਰ ਖੰਡਾ ਅਤੇ ਕਟਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸ਼ਸਤਰ ਦਾ ਨਾਮ ਹੈ ਸੰਗਤ ਜੀ ਨਾਗਮਣੀ ਵਰਸ਼ਾ। ਸਤਿਗੁਰਾਂ ਦੇ ਕਾਰਖਾਨੇ ਦਾ ਘੜਿਆ ਹੋਇਆ ਸ਼ਸਤਰ। ਲੋਹਗੜ੍ਹ ਦੇ ਕਿਲੇ ਅੰਦਰ ਸਤਿਗੁਰੂ ਦੇ ਸ਼ਸਤਰ ਤਿਆਰ ਹੋਇਆ ਕਰਦੇ ਤੇ ਨਵੇਂ ਸ਼ਸਤਰ ਜਮ੍ਹਾਂ ਵੀ ਹੋਇਆ ਕਰਦੇ। ਜਦੋਂ ਪਹਾੜੀ ਰਾਜਿਆਂ ਨੇ ਕਈ ਵਾਰ ਸ੍ਰੀ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ, ਜਿੱਤ ਦੀ ਪ੍ਰਾਪਤੀ ਨਾ ਹੋਈ, ਤਾਂ ਉਹਨਾਂ ਨੇ ਇੱਕ ਵਿਉਂਤ ਬਣਾਈ, ਕਿਉਂ ਨਾ ਮਦਮਸਤ ਹਾਥੀ ਨੂੰ ਸ਼ਰਾਬ ਪਿਲਾ, ਉਹਦੇ ਮੱਥੇ ਤੇ ਫੌਲਾਦ ਦੀਆਂ ਤਵੀਆਂ ਬੰਨ੍ਹ ਉਸ ਨੂੰ ਲੋਹਗੜ੍ਹ ਦੇ ਕਿਲੇ ਵੱਲ ਭੇਜਿਆ ਜਾਵੇ, ਕਿਉਂਕਿ ਲੋਹਗੜ੍ਹ ਦੇ ਕਿਲੇ ਦਾ ਦਰਵਾਜ਼ਾ ਬਹੁਤ ਮਜ਼ਬੂਤ ਸੀ। ਇਹਨਾਂ ਇਹ ਜਾਣਿਆ ਨਸ਼ੇ ਵਿੱਚ ਚੂਰ ਮਦਮਸਤ ਹਾਥੀ ਟੱਕਰ ਮਾਰ ਕੇ ਲੋਹਗੜ੍ਹ ਦੇ ਕਿਲੇ ਦਾ ਦਰਵਾਜ਼ਾ ਤੋੜ ਦੇਵੇਗਾ। ਕੁਝ ਕੁ ਸਿੰਘ ਹੋਣਗੇ, ਉਹਨਾਂ ਨੂੰ ਅਸੀਂ ਹੱਥੋਂ ਹੱਥੀ ਪਕੜ ਲਵਾਂਗੇ, ਗੁਰੂ ਕੇ ਸ਼ਸਤਰ ਸਾਡੇ ਹੱਥ ਲੱਗ ਜਾਣਗੇ। ਜਿਹਦਾ ਪਤਾ ਲੱਗਿਆ ਸਤਿਗੁਰੂ ਜੀ ਨੂੰ ਰਾਤਰੀ ਦੇ ਦੀਵਾਨਾਂ ਅੰਦਰ। ਸਤਿਗੁਰਾਂ ਨੇ ਬਚਨ ਕੀਤੇ, ਕੀ ਹੋਇਆ, ਪਹਾੜੀਆਂ ਦਾ ਮਦਮਸਤ ਹਾਥੀ ਆ ਰਿਹਾ ਹੈ, ਆਉਣ ਵਾਲੇ ਹਾਥੀ ਦਾ ਮੁਕਾਬਲਾ ਕਰੇਗਾ ਗੁਰੂ ਘਰ ਦਾ ਹਾਥੀ ਦੁਨੀ ਚੰਦ। ਦੁਨੀ ਚੰਦ ਮਸੰਦ ਸੀ, ਜਿਸ ਨੂੰ ਸਤਿਗੁਰੂ ਦੇ ਬਚਨਾਂ ਤੇ ਭਰੋਸਾ ਨਹੀਂ ਸੀ। ਰਾਤੋਂ ਰਾਤ ਆਪਣੇ ਸਾਥੀਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਕਿਲਾ ਆਨੰਦਗੜ੍ਹ ਸਾਹਿਬ ਦੀ ਕੰਧ ਟੱਪ ਕੇ ਭੱਜਣ ਲੱਗਾ। ਸੰਗਤ ਜੀ, ਲੱਜ ਟੁੱਟ ਗਈ, ਥੱਲੇ ਡਿੱਗਿਆ, ਉਹਦੀ ਲੱਤ ਟੁੱਟੀ। ਉਹਦੇ ਸਾਥੀਆਂ ਨੇ ਉਸ ਨੂੰ ਮੰਜੀ ਤੇ ਪਾ ਉਸਦੇ ਨਗਰ ਮਜੀਠੇ ਪਹੁੰਚਾਇਆ। ਜਿਹਦਾ ਪਤਾ ਲੱਗਿਆ ਸਤਿਗੁਰੂ ਜੀ ਨੂੰ ਅੰਮ੍ਰਿਤ ਵੇਲੇ ਦੇ ਦੀਵਾਨਾਂ ਅੰਦਰ। ਸਿੰਘਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਦੁਨੀ ਚੰਦ ਤਾਂ ਰਾਤ ਦਾ ਪੱਤਰੇ ਵਾਹ ਗਿਆ, ਹੁਣ ਆਪ ਜੀ ਦਾ ਕੀ ਹੁਕਮ ਹੈ? ਸਤਿਗੁਰਾਂ ਨੇ ਬਚਨ ਕੀਤੇ, ਸਿੰਘੋ, ਕਦੇ ਹਾਥੀ ਹਾਥੀ ਦਾ ਮੁਕਾਬਲਾ ਨਹੀਂ ਕਰਿਆ ਕਰਦੇ। ਆਉਣ ਵਾਲੇ ਮਦਮਸਤ ਹਾਥੀ ਦਾ ਮੁਕਾਬਲਾ ਕਰੇਗਾ ਗੁਰੂ ਘਰ ਦਾ ਬੱਬਰ ਸ਼ੇਰ ਭਾਈ ਬਚਿੱਤਰ ਸਿੰਘ। ਜਦੋਂ ਭਾਈ ਬਚਿੱਤਰ ਸਿੰਘ ਨੇ ਆਪਣਾ ਨਾਮ ਸਤਿਗੁਰਾਂ ਦੇ ਮੁਖਾਰਬੰਦ ਵਿੱਚੋਂ ਸਰਵਣ ਕੀਤਾ, ਸਿੰਘ ਦੇ ਡੌਲੇ ਫੜ ਕੇ ਚਿਹਰੇ ਤੇ ਲਾਲੀ ਆ ਗਈ। ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਹੋਵੇ, ਇਹ ਮਦਮਸਤ ਹਾਥੀ ਕੀ ਰਾਜੇ ਇੰਦਰ ਦਾ ਹਾਥੀ ਵੀ ਲਿਆ ਕੇ ਆਪਦੇ ਚਰਨਾਂ ਵਿੱਚ ਭੇਟਾ ਕਰ ਦੇਵਾਂ। ਸਤਿਗੁਰਾਂ ਨੇ ਨਾਗਣੀ ਵਰਸ਼ਾ ਭਾਈ ਬਚਿੱਤਰ ਸਿੰਘ ਨੂੰ ਬਖਸ਼ਿਸ਼ ਕੀਤਾ। ਉਧਰੋਂ ਪਹਾੜੀਆਂ ਦਾ ਮਦਮਸਤ ਹਾਥੀ ਮਾਰੋ ਮਾਰ ਕਰਦਾ ਸੈਨਾ ਦੇ ਨਾਲ ਲੋਹਗੜ੍ਹ ਦੇ ਮੈਦਾਨ ਵੱਲ ਵਧ ਰਿਹਾ। ਇਧਰੋਂ ਭਾਈ ਬਚਿੱਤਰ ਸਿੰਘ ਜੀ ਸਤਿਗੁਰੂ ਦੀ ਬਖਸ਼ਿਸ਼ ਪਾ ਘੋੜੇ ਤੇ ਸਵਾਰ ਹੋ ਮੈਦਾਨੇ ਜੰਗ ਵਿੱਚ ਹਾਜ਼ਰ ਹੋਏ। ਜਦੋਂ ਹਾਥੀ ਨੂੰ ਆਪਣੀ ਮਾਰ ਹੇਠਾਂ ਤੱਕਿਆ, ਸੂਰਮੇ ਨੇ ਰਕਾਬਾਂ ਤੇ ਪੱਬਾਂ ਭਾਰ ਖੜੇ ਹੋ ਕੇ ਇਸ ਨਾਗਣੀ ਵਰਸ਼ੇ ਦਾ ਐਸਾ ਭਰਪੂਰ ਵਾਰ ਕੀਤਾ, ਇਹ ਦੋ ਫੁੱਟ ਨੌ ਇੰਚ ਨਾਗ ਵਰਗਾ ਫਣ ਹੈ। ਸਾਰੇ ਦਾ ਸਾਰਾ ਫੌਲਾਦ ਦੀਆਂ ਤਵੀਆਂ ਨੂੰ ਚੀਰਦਾ ਹੋਇਆ ਹਾਥੀ ਦੇ ਮੱਥੇ ਵਿੱਚ ਜਾ ਧਸਿਆ। ਜਦੋਂ ਭਾਈ ਸਾਹਿਬ ਨੇ ਮਧਾਣੀ ਦੀ ਤਰ੍ਹਾਂ ਰਿੜਕ ਕੇ ਇਸ ਨੂੰ ਬਾਹਰ ਪੁੱਟਿਆ, ਹਾਥੀ ਦੇ ਮੱਥੇ ਵਿੱਚੋਂ ਖੂਨ ਦੀਆਂ ਧਾਰਾਂ ਵਗੀਆਂ। ਹਾਥੀ ਚੀਕਾਂ ਮਾਰਦਾ ਆਪਣੀਆਂ ਫੌਜਾਂ ਲਤਾੜਦਾ ਪਿਛਾਂ ਭੱਜਿਆ। ਭਾਈ ਸਾਹਿਬ ਦੀ ਜਿੱਤ ਹੋਈ। ਪਵਿੱਤਰ ਨਾਗਣੀ ਵਰਸ਼ਾ ਭਾਈ ਬਚਿੱਤਰ ਸਿੰਘ ਦੀ ਜਿੱਤ ਦਾ ਪ੍ਰਤੀਕ, ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸੰਗਤ ਜੀ, ਇੱਕ ਬੇਨਤੀ ਕਰ ਦਵਾਂ ਕਿ ਜਦੋਂ ਇੱਥੇ ਰਣਜੀਤ ਨਗਾਰਾ ਵੱਜਦਾ ਸੀ ਨਾ, ਪਹਾੜੀਆਂ ਦੇ ਦਿਲ ਕੰਬਦੇ ਸਨ, ਪਹਾੜੀਆਂ ਦੇ। ਦੇਖੋ ਕਿੰਨੀ ਸੰਗਤ, ਖਾਲਸਾ ਪੰਥ ਕਿੰਨਾ ਇਕੱਠਾ ਹੋਇਆ, ਗੁਰੂ ਕੇ ਸ਼ਸਤਰਾਂ ਦੇ ਦਰਸ਼ਨ ਹੋਣ, ਹੋਲੇ ਮਹੱਲੇ ਦੇ ਸਮਾਗਮਾਂ ਤੇ ਆਪਾਂ ਬੈਠੇ ਹੋਈਏ, ਜਿਹੜੀ ਵਿਦੇਸ਼ਾਂ ਵਿੱਚ ਜਾਂ ਬਾਹਰ ਸੰਗਤ ਚੈਨਲਾਂ ਬਾਰੇ ਸਾਨੂੰ ਦੇਖਦੇ ਤਾਂ ਕੀ ਕਹਿੰਦੀ ਹੋਊਗੀ ਵੀ ਇੱਥੇ ਕਿਹੜਾ ਖਾਲਸਾ ਪਹੁੰਚਿਆ ਹੋਇਆ ਜਿਹੜਾ ਜੈਕਾਰੇ ਦੀ ਆਵਾਜ਼ ਨਹੀਂ ਲਗਾ ਸਕਦਾ, ਜਿਹੜਾ ਗੁਰੂ ਨੂੰ ਪਿਆਰ ਨਹੀਂ ਕਰਦਾ। ਜਦੋਂ ਭਾਈ ਸਾਹਿਬ ਜੀ ਜੈਕਾਰਾ ਬੁਲਾਉਣ, ਸ਼ਸਤਰ ਬਾਹਰ ਆਉਣ, ਸੰਗਤੀ ਸ਼ਸਤਰ ਨੂੰ ਸੀਸ ਝੁਕਾਇਆ ਕਰੋ, ਕਿਉਂਕਿ ਗੁਰੂ ਕੇ ਸ਼ਸਤਰ ਹਨ। ਜਦੋਂ ਜੈਕਾਰਾ ਬੋਲਿਆ ਜਾਂਦਾ ਉਹਦੀ ਬੁਲੰਦ ਆਵਾਜ਼ ਵਿੱਚ ਜੈਕਾਰਾ ਬੁਲਾਇਆ ਕਰੋ, ਤਾਂ ਜੋ ਕਿ ਅਸੀਂ ਦੱਸੀਏ ਵੀ ਹਾਂ ਅਸੀਂ ਵਾਕਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਿਆਰ ਕਰਦੇ ਹਾਂ। ਜਦੋਂ ਜੈਕਾਰਾ ਭਾਈ ਸਾਹਿਬ ਜੀ ਬੁਲਾਉਣ, ਉਹਦੀ ਆਵਾਜ਼ ਕਮ ਸੇ ਕਮ ਸੜਕ ਤੱਕ ਤਾਂ ਜਾਣੀ ਚਾਹੀਦੀ ਹੈ, ਆਪਣੇ ਦੀਵਾਨ ਹਾਲ ਦੇ ਅੰਦਰ ਨਹੀਂ ਹੋ ਰਹੀ ਪੂਰੀ। ਬੋਲੇ ਸੋ ਨਿਹਾਲ। ਇਹ ਸ਼ਸਤਰ ਦਾ ਨਾਮ ਹੈ ਸੰਗਤ ਜੀ ਕਿਰਪਾ ਵਰਸ਼ਾ, ਜਿਹਦੇ ਨਾਲ ਦੋ ਸਾਖੀਆਂ ਜਗਤ ਪ੍ਰਸਿੱਧ ਹਨ। ਪਹਿਲੀ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਨੰਦ ਕਾਰਜ ਮਾਤਾ ਅਜੀਤ ਕੌਰ ਜੀ ਦੇ ਨਾਲ ਗੁਰੂ ਕੇ ਲਾਹੌਰ ਵਿਖੇ ਹੋਏ। ਵਿਆਹ ਸਮਾਗਮਾਂ ਸਮੇਂ ਸੰਗਤਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਆਪ ਜੀ ਦੇ ਵਿਆਹ ਸਮਾਗਮ ਹਨ, ਪਰ ਇੱਥੇ ਦਾ ਪਾਣੀ ਤੇਲੀਆ ਖਾਰਾ ਹੈ, ਪੀਣ ਦੇ ਯੋਗ ਨਹੀਂ, ਪਾਣੀ ਦੀ ਬੜੀ ਘਾਟ ਹੈ, ਸਾਡੇ ਤੇ ਕਿਰਪਾ ਕਰੋ। ਸਤਿਗੁਰਾਂ ਨੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਇਸ ਕਰਕੇ ਕਰਪੇ ਵਰਸ਼ੇ ਨੂੰ ਆਪਣੇ ਕਰ ਕਮਲਾਂ ਵਿੱਚ ਲੈ ਕਰ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਤਿੰਨ ਵਾਰ ਪਥਰੀਲੀ ਧਰਤੀ ਵਿੱਚ ਮਾਰਿਆ ਪੁੱਟਿਆ।
ਤਿੰਨ ਨਿਰਮਲ ਜਲ ਦੀਆਂ ਧਾਰਾਂ ਵਹੀਆਂ, ਸੰਗਤਾਂ ਨੇ ਜਲ ਛਕਿਆ, ਆਨੰਦ ਮਾਣਿਆ। ਸਤਿਗੁਰਾਂ ਨੇ ਨਾਮ ਰੱਖਿਆ ਤਰਬੈਣੀ ਸਾਹਿਬ। ਅਜੇ ਵੀ ਜਲ ਨਿਰੰਤਰ ਗੁਰੂ ਕੇ ਲਾਹੌਰ ਵਿਖੇ ਚੱਲ ਰਿਹਾ। ਸੰਗਤਾਂ ਛਕ ਕੇ ਆਨੰਦ ਮਾਣਦੀਆਂ ਹਨ। ਸਤਿਗੁਰਾਂ ਦੇ ਵਿਆਹ ਪੁਰਬਾਂ ਦੇ ਸੰਬੰਧ ਵਿੱਚ ਬਸੰਤ ਪੰਚਮੀ ਵਾਲੇ ਦਿਨ ਬੜਾ ਭਾਰੀ ਜੋੜ ਮੇਲ ਲੱਗਦਾ ਹੈ। ਦੂਸਰੀ ਸਾਖੀ, ਜਦੋਂ ਪਹਾੜੀਆਂ ਦਾ ਮਦਮਸਤ ਹਾਥੀ ਵੀ ਨਾਕਾਮ ਹੋ ਗਿਆ, ਇਹਨਾਂ ਰਾਜਿਆਂ ਵਿੱਚੋਂ ਕੇਸਰੀ ਚੰਦ ਰਾਜਾ ਜੋ ਬੜੀ ਵੱਡੀ ਸੈਨਾ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੇ ਹਮਲਾਵਰ ਹੋ ਕੇ ਆਇਆ, ਜਿਸਨੇ ਕਸਮ ਖਾਧੀ ਸੀ ਕਿ ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸੀਸ ਲੈ ਕੇ ਆਵਾਂਗਾ ਜਾਂ ਜਿੰਦਾ ਪਕੜ ਕੇ ਲੈ ਕੇ ਆਵਾਂਗਾ, ਅਗਰ ਨਾ ਕਰ ਸਕਿਆ ਪਿਓ ਦਾ ਪੁੱਤ ਨਹੀਂ ਹੋਵੇਗਾ, ਮੂੰਹ ਨਹੀਂ ਦਿਖਾਵਾਂਗਾ ਤੁਹਾਨੂੰ। ਇਹਨੇ ਕਸਮ ਖਾਧੀ ਸੀ, ਜਿਹਦਾ ਪਤਾ ਲੱਗਿਆ ਸਤਿਗੁਰੂ ਜੀ ਨੂੰ ਅੰਮ੍ਰਿਤ ਵੇਲੇ ਦੇ ਦੀਵਾਨਾਂ ਅੰਦਰ। ਪਹਿਲ ਕੀਤੀ ਬਾਬਾ ਬਚਿੱਤਰ ਸਿੰਘ ਦੇ ਵੱਡੇ ਭਰਾਤਾ ਭਾਈ ਉਦੇ ਸਿੰਘ ਜੀ ਨੇ ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਜਿਹੜਾ ਪਾਪੀ ਰਾਜਾ ਆਪ ਜੀ ਦੇ ਸੀਸ ਦੇ ਸੁਪਨੇ ਲੈ ਰਿਹਾ ਹੈ, ਉਸ ਨੂੰ ਸੋਧਾ ਲਾਉਣ ਦੀ ਸੇਵਾ ਦਾਸ ਨੂੰ ਬਖਸ਼ੀ ਜਾਵੇ। ਸਤਿਗੁਰਾਂ ਨੇ ਕਰਪਾ ਵਰਸ਼ਾ ਭਾਈ ਉਦੇ ਸਿੰਘ ਨੂੰ ਬਖਸ਼ਿਸ਼ ਕੀਤਾ। ਭਾਈ ਉਦੇ ਸਿੰਘ ਸਿੰਘਾਂ ਦੇ ਜਥੇ ਸਮੇਤ ਘੋੜਿਆਂ ਤੇ ਸਵਾਰ ਹੋ ਮੈਦਾਨੇ ਜੰਗ ਵਿੱਚ ਹਾਜ਼ਰ ਹੋਏ। ਦੋਨਾਂ ਸੂਰਮਿਆਂ ਵਿੱਚ ਘਮਸਾਨ ਦਾ ਯੁੱਧ ਹੋਇਆ। ਤਿੰਨ ਵਾਰ ਕੇਸਰੀ ਚੰਦ ਰਾਜੇ ਨੇ ਭਾਈ ਉਦੇ ਸਿੰਘ ਤੇ ਕੀਤੇ। ਭਾਈ ਸਾਹਿਬ ਨੇ ਆਪਣੇ ਢਾਲੇ ਤੇ ਰੋਕੇ। ਫਿਰ ਕਿਹਾ, ਕੇਸਰੀ ਚੰਦਾ, ਤੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੀਸ ਦੇ ਸੁਪਨੇ ਲੈ ਰਿਹਾ ਸੈਂ, ਐ ਦੇਖ ਸਤਿਗੁਰਾਂ ਦੇ ਚਰਨਾਂ ਦੀ ਧੂੜ, ਇੱਕ ਨਿਮਾਣ ਜਿਹੇ ਸੇਵਕ ਦਾ ਵਾਰ ਆ ਰਿਹਾ, ਆਪਣੇ ਆਪ ਨੂੰ ਸੰਭਾਲ। ਆਪਣੇ ਤਿੱਖੇ ਤੇਗੇ ਦਾ ਐਸਾ ਭਰਪੂਰ ਵਾਰ ਕੀਤਾ, ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਧਰਤੀ ਤੇ ਸੁੱਟ ਲਿਆ। ਇਸ ਕਰਪੇ ਵਰਸ਼ੇ ਦੀ ਨੋਕ ਤੇ ਟੰਗ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲ ਨੂੰ ਰਵਾਨਾ ਹੋਏ। ਸੈਨਿਕਾਂ ਨੇ ਪਿੱਛੋਂ ਗੋਲੀਆਂ ਤੀਰ ਚਲਾਏ। ਦੋ ਗੋਲੀਆਂ ਇੱਕ ਕਰਪੇ ਵਰਸ਼ੇ ਦੀ ਨੋਕ ਤੇ ਇੱਕ ਮੁੱਠੇ ਤੇ ਲੱਗੀ, ਪਰ ਭਾਈ ਸਾਹਿਬ ਦਾ ਕੋਈ ਬਾਲ ਵੀ ਬਾਂਕਾ ਨਾ ਕਰ ਸਕਿਆ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਈ। ਸਿਰ ਲਿਜਾ ਕੇ ਸਤਿਗੁਰੂ ਦੇ ਚਰਨਾਂ ਵਿੱਚ ਭੇਟਾ ਕੀਤਾ, ਸਤਿਗੁਰੂ ਜੀ, ਜਿਹੜਾ ਪਾਪੀ ਰਾਜਾ ਆਪ ਜੀ ਦੇ ਸੀਸ ਦੇ ਸੁਪਨੇ ਲੈ ਰਿਹਾ ਸੀ, ਉਸਦਾ ਵੱਢਿਆ ਹੋਇਆ ਸਿਰ ਆਪ ਜੀ ਦੀ ਕਿਰਪਾ ਸਦਕਾ ਮਿੱਟੀ ਵਿੱਚ ਰੁਲ ਰਿਹਾ ਹੈ। ਪਵਿੱਤਰ ਕਿਰਪਾ ਵਰਸ਼ਾ ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਅਸਤਰ ਦਾ ਨਾਮ ਹੈ ਸੰਗਤ ਜੀ ਬੰਦੂਕ, ਜਿਸ ਦੇ ਮੁੱਠੇ ਉੱਤੇ ਲਿਖਿਆ ਉਰਦੂ ਅੱਖਰਾਂ ਵਿੱਚ ਕਾਰਖਾਨਾ ਲਾਹੌਰ। ਕਿਸੇ ਲਾਹੌਰ ਦੇ ਮਿਸਤਰੀ ਸਿੰਘ ਨੇ ਤਿਆਰ ਵਰ ਤਿਆਰ ਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਭੇਟਾ ਕੀਤੀ ਔਰ ਬੇਨਤੀ ਕੀਤੀ, ਸਤਿਗੁਰੂ ਜੀ, ਇਸ ਬੰਦੂਕ ਦਾ ਨਿਸ਼ਾਨਾ ਬੜਾ ਅਚੁੱਕ ਹੈ। ਸਤਿਗੁਰਾਂ ਨੇ ਕਬੂਲ ਫਰਮਾਇਆ, ਕਈ ਜੰਗਾਂ ਯੁੱਧਾਂ ਵਿੱਚ ਵਰਤਿਆ ਵੀ, ਅਜੇ ਵੀ ਨਵੀਂ ਦੀ ਨਵੀਂ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੀ ਤੋੜੇਦਾਰ ਬੰਦੂਕ ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਇਹ ਸ਼ਸਤਰ ਦਾ ਨਾਮ ਹੈ ਸੰਗਤ ਜੀ ਸੈਫ, ਇਸਲਾਮ ਧਰਮ ਦਾ ਪੈਗੰਬਰੀ ਸ਼ਸਤਰ, ਸਾਢੇ ਚੌਦਾਂ ਸੌ ਸਾਲ ਤੋਂ ਵੱਧ ਪੁਰਾਣਾ, ਹਜ਼ਰਤ ਅਲੀ ਦੇ ਹੱਥਾਂ ਦਾ। ਮੁਹੰਮਦ ਸਾਹਿਬ ਹੋਏ ਇਸਲਾਮ ਧਰਮ ਦੇ ਬਾਨੀ, ਉਹਨਾਂ ਦੀ ਬੇਟੀ ਬੀਬੀ ਫਾਤਿਮਾ। ਬੀਬੀ ਫਾਤਿਮਾ ਦੇ ਪਤੀ ਹੋਏ ਹਨ ਹਜ਼ਰਤ ਅਲੀ ਮੁਹੰਮਦ ਸਾਹਿਬ ਦੇ ਦਾਮਾਦ। ਉਹਨਾਂ ਦੇ ਦੋ ਪੁੱਤਰ ਹਨ ਹਸਨ ਤੇ ਹੁਸੈਨ। ਇਹਨਾਂ ਚਾਰਾਂ ਦੇ ਨਾਮ ਕੁਰਾਨ ਸ਼ਰੀਫ ਦੀਆਂ ਕੁਝ ਆਇਤਾਂ, ਇਸਲਾਮ ਧਰਮ ਦੇ ਧਾਰਮਿਕ ਚਿੰਨ੍ਹ ਚੰਦਰਮਾ, ਸਿਤਾਰੇ, ਸੂਰਜ ਇਸ ਦੇ ਉੱਤੇ ਇਸ ਦੇ ਉੱਤੇ ਉੱਕਰੇ ਹੋਏ ਹਨ। ਇਹ ਸ਼ਸਤਰ ਗੁਰੂ ਘਰ ਵਿੱਚ ਕਿਵੇਂ ਆਇਆ? ਇਸਲਾਮ ਧਰਮ ਦਾ ਜੰਗ ਕਰਬਲਾ ਦੇ ਮੈਦਾਨ ਅੰਦਰ ਹੋਇਆ, ਜਿੱਥੇ ਬੀਬੀ ਫਾਤਿਮਾ ਦਾ ਪੁੱਤਰ ਹੁਸੈਨ ਸ਼ਹੀਦ ਹੋਇਆ। ਬੀਬੀ ਫਾਤਿਮਾ ਨੇ ਆਪਣੇ ਪੁੱਤਰ ਦੀ ਯਾਦ ਦੇ ਅੰਦਰ ਇਸ ਸ਼ਸਤਰ ਨੂੰ ਮੱਕੇ ਵਿਖੇ ਭੇਟਾ ਕਰ ਦਿੱਤਾ। ਜਦੋਂ ਔਰੰਗਜ਼ੇਬ ਹਿੰਦੂਆਂ ਨੂੰ ਜਬਰੀ ਮੁਸਲਮਾਨ ਬਣਾ ਕੇ ਮੱਕੇ ਦੀ ਹੱਜ ਕਰਨ ਵਾਸਤੇ ਗਿਆ, ਉੱਥੇ ਦੇ ਖਲੀਫਿਆਂ ਨੇ ਇਹ ਜਾਣ ਕੇ ਕਿ ਔਰੰਗਜ਼ੇਬ ਨੇ ਇਸਲਾਮ ਧਰਮ ਵਿੱਚ ਬੜਾ ਵਾਧਾ ਕੀਤਾ ਹੈ, ਸਨਮਾਨ ਵਜੋਂ ਇਹ ਸ਼ਸਤਰ ਔਰੰਗਜ਼ੇਬ ਨੂੰ ਭੇਟਾ ਕਰ ਦਿੱਤਾ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਦੇ ਦੋ ਪੁੱਤਰ ਤਾਰਾ ਆਜਮ ਤੇ ਸ਼ਹਿਜ਼ਾਦਾ ਮੌਜਮ ਦੇ ਵਿਚਕਾਰ ਤਖਤ ਪਿੱਛੇ ਝਗੜਾ ਹੋਇਆ। ਤਾਰਾ ਆਜਮ ਨੇ ਮੌਜਮ ਨੂੰ ਮਾਰ ਭਜਾਇਆ, ਤਖਤ ਤੇ ਕਾਬਜ ਹੋ ਗਿਆ। ਮੌਜਮ ਨੇ ਕਈ ਹੀਲੇ ਵਸੀਲੇ ਕੀਤੇ, ਪਰ ਭਾਈ ਨੰਦ ਲਾਲ ਜੀ ਦੀ ਸਹਾਇਤਾ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ, ਆਪ ਜੀ ਮੈਨੂੰ ਮੇਰਾ ਖੁੱਸਿਆ ਹੋਇਆ ਰਾਜ ਦਿਵਾਓ। ਸਤਿਗੁਰਾਂ ਨੇ ਜੰਗੇ ਯੁੱਧ ਵਿੱਚ ਮੌਜਮ ਦੀ ਮਦਦ ਕੀਤੀ। ਤਾਰਾ ਆਜਮ ਮਾਰਿਆ ਗਿਆ, ਮੌਜਮ ਨੂੰ ਜਿੱਤ ਨਸੀਬ ਹੋਈ। ਮੌਜਮ ਜਿੱਤ ਦੀ ਖੁਸ਼ੀ ਦੇ ਡੰਕੇ ਵਜਾਉਂਦਾ ਆਗਰੇ ਦੇ ਕਿਲੇ ਅੰਦਰ ਪਹੁੰਚਿਆ, ਜਿੱਥੇ ਉਸਨੇ ਆਪਣਾ ਨਾਮ ਬਦਲ ਕੇ ਬਹਾਦਰ ਸ਼ਾਹ ਰੱਖਿਆ। ਤਾਜਪੋਸ਼ੀ ਸਮਾਗਮਾਂ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ, ਜਿੱਥੇ ਬਹਾਦਰ ਸ਼ਾਹ ਨੇ ਬਹੁਤ ਬਹੁਮੁੱਲੀਆਂ ਭੇਟਾਵਾਂ, ਹੀਰੇ ਜਵਾਹਰ ਸਤਿਗੁਰਾਂ ਨੂੰ ਅਰਪਣ ਕੀਤੇ, ਤੋਪਾਂ ਦੀ ਸਲਾਮੀ ਦਿੱਤੀ। ਸੰਗਤ ਜੀ, ਉੱਥੇ ਸਾਹਿਬ ਸ਼ਸਤਰ ਵੀ ਸਤਿਗੁਰਾਂ ਨੂੰ ਅਰਪਣ ਕੀਤਾ। ਦੋਨੋਂ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਇਹ ਸਾਡੇ ਪੈਗੰਬਰਾਂ ਦਾ ਸ਼ਸਤਰ ਹੈ, ਆਪ ਜੀ ਦੁਨੀਆ ਦੇ ਮਹਾਨ ਪੈਗੰਬਰ ਹੋ, ਇਹ ਆਪ ਜੀ ਨੂੰ ਸ਼ੋਭਾ ਪਾਉਂਦਾ। ਸਤਿਗੁਰਾਂ ਨੇ ਕਬੂਲ ਫਰਮਾਇਆ ਪਵਿੱਤਰ ਸ਼ਸਤਰ ਸਾਹਿਬ, ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਹੈ ਦਾਹੇ ਆਹਨੀ, ਜੋ ਦੁਸ਼ਮਣਾਂ ਨੇ ਆਪਣੇ ਸਰੀਰ ਦੇ ਉੱਤੇ ਬਰੀਕ ਲੋਹੇ ਦੀਆਂ ਤਾਰਾਂ ਦੇ ਬਣੇ ਹੋਏ ਕੋਟ ਪਹਿਨੇ ਹੁੰਦੇ ਸੰਗਤ ਜੀ, ਇਹ ਉਹਨਾਂ ਨੂੰ ਕੱਟਣ ਦੇ ਕੰਮ ਆਇਆ ਕਰਦਾ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਹੈ, ਭਾਈ ਸਾਹਿਬ ਦੇ ਸੱਜੇ ਹੱਥ ਹੈ ਸ਼ਮਸ਼ੀਰੇ ਤੇਗ, ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਹੈ ਦਾਹੇ ਆਹਨੀ, ਜੋ ਦੁਸ਼ਮਣਾਂ ਨੇ ਆਪਣੇ ਸਿਰ ਦੇ ਉੱਤੇ ਲੋਹੇ ਦੇ ਟੋਪ ਪਹਿਨੇ ਹੁੰਦੇ ਸਨ। ਜਦੋਂ ਸਤਿਗੁਰੂ ਜੀ ਇਸ ਨਾਲ ਭਰਮਾ ਵਾਰ ਕਰਦੇ, ਇਹ ਸ਼ਸਤਰ ਲੋਹੇ ਦੇ ਟੋਪ ਨੂੰ ਚੀਰ ਕੇ ਦੁਸ਼ਮਣ ਦੇ ਸਿਰ ਦੇ ਦੋ ਫਾੜ ਕਰਕੇ ਉਸ ਨੂੰ ਸਦਾ ਦੀ ਨੀਂਦ ਸੁਲਾ ਦਿੰਦਾ। ਦੋਨੋਂ ਸ਼ਸਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਮਰ ਕੱਸਦੇ ਹਨ। ਸ਼ਮਸ਼ੀਰੇ ਤੇਗ, ਦਾਹੇ ਆਹਨੀ, ਜਿਨ੍ਹਾਂ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਹੈ ਸੁਨਹਿਰੀ ਚੱਕਰ, ਜਿਸ ਉੱਤੇ ਕਿਸੇ ਗੁਰਸਿੱਖ ਪਿਆਰੇ ਨੇ ਬਾਈ ਜਪਜੀ ਸਾਹਿਬ ਦੀਆਂ ਪੌੜੀਆਂ ਗੁਰਮੁਖੀ ਅੱਖਰਾਂ ਵਿੱਚ ਦੋਨੋਂ ਪਾਸੇ ਉੱਕਰ ਕਰ ਸੁਨਹਿਰੀ ਬਣਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਭੇਟਾ ਕੀਤਾ। ਸਤਿਗੁਰਾਂ ਨੇ ਗੁਰਬਾਣੀ ਦਾ ਸਤਿਕਾਰ ਕਰਦਿਆਂ ਉਸੇ ਸਮੇਂ ਚੱਕਰ ਨੂੰ ਆਪਣੇ ਦੁਮਾਲਿਆਂ ਵਿੱਚ ਸਜਾ ਲਿਆ, ਜਿਸ ਤੋਂ ਸਾਨੂੰ ਸੇਧ ਮਿਲਦੀ ਹੈ ਸੰਗਤ ਜੀ ਵੀ ਅਸੀਂ ਵੀ ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ ਹੈ। ਜੋ ਘਰਾਂ ਵਿੱਚ ਗੁਰਬਾਣੀ ਦੀ ਪੋਥੀ ਸਾਹਿਬਾਨ, ਗੁਟਕਾ ਸਾਹਿਬਾਨ ਹਨ, ਉਹਨਾਂ ਨੂੰ ਜੂਠੇ ਜਾਂ ਗਿੱਲੇ ਹੱਥ ਕਦੇ ਨਹੀਂ ਲਾਉਣੇ। ਉਹਨਾਂ ਨੂੰ ਦਰਸ਼ਨ ਕਰਨ ਪੜ੍ਹਨ ਤੋਂ ਉਪਰੰਤ ਸੋਹਣੇ ਸੁਚੱਜੇ ਕੱਪੜੇ ਵਿੱਚ ਲਪੇਟ ਕੇ ਸਿਰਹਾਣੇ ਵਾਲੇ ਪਾਸੇ ਉੱਚੀ ਜਗ੍ਹਾ ਤੇ ਰੱਖਿਆ ਜਾਵੇ। ਜਿੰਨਾ ਵੀ ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ, ਓਨੀ ਹੀ ਗੁਰੂ ਕੀ ਖੁਸ਼ੀ ਪ੍ਰਾਪਤ ਹੋਵੇਗੀ। ਭਾਈ ਸਾਹਿਬ ਦੇ ਖੱਬੇ ਹੱਥ ਵਿੱਚ ਪਵਿੱਤਰ ਢਾਲ, ਜੋ ਗੈਂਡੇ ਦੇ ਖੱਲ ਦੀ ਬਣੀ ਹੈ ਸੰਗਤ ਜੀ, ਜਿਸ ਨੂੰ ਬਣੀ ਨੂੰ ਸਾਢੇ ਤਿੰਨ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ। ਉਸ ਸਮੇਂ ਦਾ ਕੋਈ ਵੀ ਸ਼ਸਤਰ ਇਸ ਤੇ ਕਾਰਗਰ ਨਹੀਂ ਹੋ ਸਕਦਾ ਸੀ, ਸਾਰ ਪਾਰ ਨਹੀਂ ਹੋ ਸਕਦਾ ਸੀ। ਅਜੇ ਵੀ ਨਵੀਂ ਦੀ ਨਵੀਂ ਹੈ ਪਵਿੱਤਰ ਢਾਲ, ਸੁਨਹਿਰੀ ਚੱਕਰ, ਜਿਸ ਤੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਦੇ ਸੱਜੇ ਹੱਥ ਵਿੱਚ ਹੈ ਵੱਡਾ ਬਰਛਾ, ਜੋ ਵਜਨ ਵਿੱਚ ਕਾਫੀ ਭਾਰੀ ਹੈ, ਖੱਬੇ ਹੱਥ ਵਿੱਚ ਛੋਟੀ ਬਰਛੀ। ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੇ ਸ਼ਸਤਰਾਂ ਸੰਗਤ ਜੀ, ਇਹਨਾਂ ਨੂੰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੋੜੇ ਤੇ ਜਾਂ ਹਾਥੀ ਤੇ ਸਵਾਰ ਹੋ ਹੱਥੋਂ ਛੱਡ ਕੇ ਚਲਾਇਆ ਕਰਦੇ, ਖੂੰਖਾਰ ਜੰਗਲੀ ਜਾਨਵਰਾਂ ਦਾ ਉਧਾਰ ਕਰਿਆ ਕਰਦੇ ਸਨ। ਇਹ ਦੋਨੋਂ ਸ਼ਸਤਰ ਵੀ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੇ ਨੇ। ਵੱਡਾ ਬਰਛਾ, ਛੋਟੀ ਬਰਛੀ, ਜਿਨ੍ਹਾਂ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਗਾਤਰੇ ਦਾ ਤੇਗਾ ਸਾਹਿਬ ਹੈ ਜੀ। ਇਹਦੀ ਲੰਬਾਈ ਛਿਆਲੀ ਇੰਚ ਹੈ। ਸਤਿਗੁਰਾਂ ਨੇ ਜੋ ਜੰਗ ਯੁੱਧ ਕੀਤੇ, ਉਹਨਾਂ ਵਿੱਚ ਇਸ ਪਾਵਨ ਪਵਿੱਤਰ ਸ਼ਸਤਰ ਦੀ ਵੀ ਵਰਤੋਂ ਕੀਤੀ। ਹੁਣ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਿਹਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਗਾਤਰੇ ਦਾ ਤੇਗਾ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਦੇ ਸੱਜੇ ਹੱਥ ਸ੍ਰੀ ਸਾਹਿਬ ਹੈ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕੱਲੂ ਮਹਿ ਸਾਕਾ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਗਾਤਰੇ ਦੀ ਸ੍ਰੀ ਸਾਹਿਬ ਹੈ ਜੀ, ਇਸ ਉੱਤੇ ਲਿਖਿਆ ਹੋਇਆ ਹੈ ਸਤਿ ਸ੍ਰੀ ਅਕਾਲ ਸ੍ਰੀ ਗੁਰੂ ਤੇਗ ਬਹਾਦਰ ਸੰਮਤ ਸਤਾਰਾਂ ਸੌ ਤੇਰਾਂ। ਭਾਈ ਸਾਹਿਬ ਦੇ ਖੱਬੇ ਹੱਥ ਸ੍ਰੀ ਸਾਹਿਬ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੀ ਸੰਗਤ ਜੀ, ਜੋ ਸਤਿਗੁਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੀ ਪਾਵਨ ਧਰਤੀ ਤੇ ਭਾਈ ਤਰਲੋਕ ਸਿੰਘ ਨੂੰ ਬਖਸ਼ਿਸ਼ ਕੀਤੀ, ਜਿਸ ਉੱਤੇ ਲਿਖਿਆ ਹੋਇਆ ਹੈ ਸ੍ਰੀ ਭਗਉਤੀ ਜੀ ਸਹਾਈ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸ। ਦੂਸਰੇ ਪਾਸੇ ਪਾਤਸ਼ਾਹੀ ਦਸ, ਜਿਹਦੇ ਮੁੱਠੇ ਉੱਤੇ ਲਿਖਿਆ ਅਕਾਲ ਸਹਾਇ। ਦੋਨੋਂ ਸ੍ਰੀ ਸਾਹਿਬ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੀਆਂ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਸਾਹਿਬ ਦੇ ਸੱਜੇ ਹੱਥ ਸ੍ਰੀ ਸਾਹਿਬ ਹੈ, ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕਰ ਕਮਲਾਂ ਦੀ ਸੰਗਤ, ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਨਕੇ ਪਿੰਡ ਬਡਰੁੱਖਾਂ ਤੋਂ ਪ੍ਰਾਪਤ ਹੋਈ, ਜਿਸ ਉੱਤੇ ਲਿਖਿਆ ਹੋਇਆ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੇ ਕਮਰ ਕੀ ਤਲਵਾਰ ਹੈਗੀ ਵਧੇ ਦੇਗ ਤੇ ਜਾਂ ਤੇਗ ਤੇ। ਇਹਦੇ ਮੁੱਠੇ ਉੱਤੇ ਲਿਖਿਆ ਗੁਰੂ ਨਾਨਕ ਸਰਬ ਸਿੱਖਾਂ ਨੂੰ ਸਹਾਈ। ਭਾਈ ਸਾਹਿਬ ਦੇ ਖੱਬੇ ਹੱਥ ਸ੍ਰੀ ਸਾਹਿਬ ਹੈ, ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦੀ ਸੰਗਤ ਜੀ। ਜਦੋਂ ਸਤਿਗੁਰੂ ਜੀ ਕਿਲ੍ਹਾ ਆਨੰਦਗੜ੍ਹ ਤੋਂ ਆਪਣੇ ਪਰਿਵਾਰ ਸਮੇਤ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ ਨੂੰ ਛੱਡ ਕੇ ਚਮਕੌਰ ਸਾਹਿਬ ਮਾਛੀਵਾੜਾ ਸਾਹਿਬ ਹੁੰਦੇ ਹੋਏ ਆਪਣਾ ਸਰਬੰਸ ਵਾਰ ਕੇ ਰਾਏਕੋਟ ਦੀ ਪਾਵਨ ਧਰਤੀ ਤੇ ਪਹੁੰਚੇ, ਤਾਂ ਰਾਏ ਕੱਲੇ ਨੇ ਸਤਿਗੁਰਾਂ ਦੀ ਅਥਾਹ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਇਹ ਸ੍ਰੀ ਸਾਹਿਬ ਸਤਿਗੁਰਾਂ ਨੇ ਰਾਏ ਕੱਲੇ ਨੂੰ ਬਖਸ਼ਿਸ਼ ਕੀਤੀ। ਇਹ ਦੋਨੋਂ ਸ੍ਰੀ ਸਾਹਿਬ ਪਾਵਨ ਸਥਾਨਾਂ ਤੇ ਸ਼ੋਭਾ ਪਾ ਰਹੀਆਂ ਹਨ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸ਼ਸਤਰ ਦਾ ਨਾਮ ਹੈ ਸੰਗਤ ਜੀ ਛੋਟਾ ਬਰਛਾ, ਲੱਕੜੀ ਦੇ ਦਸਤੇ ਵਾਲਾ, ਜਿਸ ਨੂੰ ਭਾਲਾ ਵੀ ਆਖਿਆ ਜਾਂਦਾ ਹੈ, ਜਿਹਦੀ ਲੰਬਾਈ ਛੱਤੀ ਇੰਚ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਰ ਕਮਲਾਂ ਦਾ ਨਿੱਜੀ ਸਹਾਇਕ ਸ਼ਸਤਰ, ਹੱਥੋਂ ਛੱਡ ਕੇ ਵੀ ਚਲਾਉਣ ਵਾਲਾ। ਜੋ ਬਾਕੀ ਸ਼ਸਤਰ ਵਸਤਰ ਹਨ ਸੰਗਤ ਜੀ, ਜਦੋਂ ਆਪ ਜੀ ਤਖਤ ਸਾਹਿਬ ਦੇ ਅੰਦਰ ਤੰਬੂ ਸਾਹਿਬ ਦੀਆਂ ਪਰਿਕਰਮਾ ਕਰੋਗੇ, ਸੱਜੇ ਪਾਸੋਂ ਸ਼ੀਸ਼ੇ ਰਾਹੀਂ ਇੱਕ ਬਾਕਸ ਦੇ ਅੰਦਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪੰਜ ਤੀਰ ਲੱਕੜੀ ਦੇ ਕਾਨੇ ਦੇ ਦਸਤੇ ਵਾਲੇ, ਇੱਕ ਤੀਰ ਸਰਬਲੋ ਦਾ, ਇੱਕ ਤਿੰਨ ਇੰਚ ਦੀ ਸ੍ਰੀ ਸਾਹਿਬ, ਇੱਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕਰ ਕਮਲਾਂ ਦਾ ਘੋੜਿਆਂ ਨੂੰ ਹੱਕਣ ਵਾਲਾ ਚਾਬੁਕ ਆਪ ਜੀ ਸੱਜੇ ਪਾਸੋਂ ਸ਼ੀਸ਼ੇ ਰਾਹੀਂ ਇੱਕ ਬਾਕਸ ਦੇ ਅੰਦਰ ਦਰਸ਼ਨ।